ਘੱਟ ਗਿਣਤੀ ਕੌਮਾਂ ਦੇ ਨਾਲ ਬਹੁਤ ਧੱਕਾ ਹੁੰਦਾ, ਸਿੱਖਾਂ ਦੇ ਨਾਲ ਖਾਸ ਕਰਕੇ, ਕਿਉਂਕਿ ਬੰਦੀ ਸਿੱਖਾਂ ਨੂੰ ਜਿਹੜੇ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਆ, ਉਸ ਤੋਂ ਬਾਅਦ ਵਿੱਚ ਵੀ ਛੱਡਣ ਤੋਂ ਇਹਨਾਂ ਨੂੰ ਡਰ ਲੱਗਦਾ। ਪਰ ਜਿੱਥੇ ਗੱਲ ਆਉਂਦੀ ਹੈ ਉਹ ਝੂਠੇ ਸੌਦੇ ਵਾਲੇ ਦੀ, Ram Rahim ਦੀ, ਉਹਨੂੰ ਬਾਰ-ਬਾਰ ਪੈਰੋਲ ਤੇ ਜਾਂਦਾ। ਇਹਨਾਂ ਸਰਕਾਰ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਆਪ ਹੀ ਸਾਰਾ ਮਾਹੌਲ ਜਿਹੜਾ ਵਿਗਾੜਦੇ ਨੇ। ਚਾਹਣ ਹੋਰ ਇਸ ਤੋਂ ਵੱਧ ਜਿਹੜੀ ਆ ਗੁਲਾਮੀ ਦਾ ਅਹਿਸਾਸ ਕੀ ਕਰਵਾਇਆ ਜਾ ਸਕਦਾ। ਬੜੀ ਹੈਰਾਨੀ ਦੀ ਗੱਲ ਹੈ, ਬੜੀ ਦੁੱਖ ਦੀ ਗੱਲ ਹੈ ਕਿ ਜਿੱਥੇ ਘੱਟ ਗਿਣਤੀ ਕੌਮਾਂ ਦੇ ਨਾਲ ਬਹੁਤ ਧੱਕਾ ਹੁੰਦਾ, ਸਿੱਖਾਂ ਦੇ ਨਾਲ ਖਾਸ ਕਰਕੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਸਰਕਾਰਾਂ ਧੱਕਾ ਕਰਦੀਆਂ, ਕਿਉਂਕਿ ਬੰਦੀ ਸਿੱਖਾਂ ਨੂੰ ਜਿਹੜੇ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਆ, ਉਸ ਤੋਂ ਬਾਅਦ ਵਿੱਚ ਵੀ ਛੱਡਣ ਤੋਂ ਇਹਨਾਂ ਨੂੰ ਡਰ ਲੱਗਦਾ। ਪਰ ਜਿੱਥੇ ਗੱਲ ਆਉਂਦੀ ਹੈ ਉਹ ਝੂਠੇ ਸੌਦੇ ਵਾਲੇ ਦੀ, Ram Rahim ਦੀ, ਉਹਨੂੰ ਬਾਰ-ਬਾਰ ਪੈਰੋਲ ਤੇ ਬਾਹਰ ਭੇਜ ਕੇ ਤੇ ਜਾਂ ਸਿੱਖਾਂ ਨੂੰ ਕਹਿ ਲਓ ਜਾਂ ਘੱਟ ਗਿਣਤੀ ਹੋਰ ਧਰਮੀ ਲੋਕ ਜਿਹੜੇ ਨੇ, ਉਹ ਹਿੰਦੂਆਂ ਵਿੱਚ ਵੀ, ਮੁਸਲਮਾਨਾਂ ਵਿੱਚ ਵੀ, ਵੱਖ-ਵੱਖ ਵਰਗਾਂ ਦੇ ਸੱਚੇ ਸੁੱਚੇ ਲੋਕ ਜਿਹੜੇ ਹੈਗੇ ਉਹਨਾਂ ਨੂੰ ਚਿੜਾਇਆ ਜਾਂਦਾ, ਜਦੋਂ ਕਿ ਉਹਦਾ ਸਾਰਿਆਂ ਨੂੰ ਪਤਾ ਕਿ ਉਹਨੇ ਕੀ ਕੁਛ ਕੀਤਾ। ਤੇ ਪਰ ਗੁਰੂ ਕੇ ਸਿੱਖ ਜਿਹੜੇ ਨੇ, ਜਿਹੜੀ ਕੌਮ ਸਰਬੱਤ ਦਾ ਭਲਾ ਮੰਗਦੀ ਆ, ਉਹਦੇ ਨਾਲ ਧਰੋਹ ਕੀਤਾ ਜਾਂਦਾ, ਉਹਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਤੇ ਇਹੋ ਜਿਹੇ ਜਿਹੜੇ ਆ ਉਹਨਾਂ ਨੂੰ ਬਾਰ-ਬਾਰ ਜਿਹੜਾ ਬਾਹਰ ਕੱਢਿਆ ਜਾਂਦਾ। ਇਹਨੂੰ ਸਰਕਾਰ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਆਪ ਹੀ ਸਾਰਾ ਮਾਹੌਲ ਜਿਹੜਾ ਵਿਗਾੜਦੇ ਨੇ। ਇਸ ਕਰਕੇ ਸਾਰਿਆਂ ਦੇ ਨਾਲ ਬਰਾਬਰਤਾ ਹੋਣੀ ਚਾਹੀਦੀ ਆ ਤੇ ਬੰਦੀ ਸਿੱਖ ਵੀ ਜਿਹੜੇ ਆ, ਗੁਰੂ ਕੇ ਸਿੱਖ ਵੀ ਜਿਹੜੇ, ਉਹਨਾਂ ਨੂੰ ਰਿਹਾ ਕਰਕੇ ਤਾਂ ਕਿ ਉਹ ਵੀ ਆਪਣੇ ਪਰਿਵਾਰਾਂ ਵਿੱਚ ਆਉਣ। ਹੋਰ ਇਸ ਤੋਂ ਵੱਧ ਜਿਹੜੀ ਆ ਗੁਲਾਮੀ ਦਾ ਅਹਿਸਾਸ ਕੀ ਕਰਵਾਇਆ ਜਾ ਸਕਦਾ। ਬੜੀ ਹੈਰਾਨੀ ਦੀ ਗੱਲ ਹੈ, ਬੜੀ ਦੁੱਖ ਦੀ ਗੱਲ ਹੈ ਕਿ ਜਿੱਥੇ ਘੱਟ ਗਿਣਤੀ ਕੌਮਾਂ ਦੇ ਨਾਲ ਬਹੁਤ ਧੱਕਾ ਹੁੰਦਾ, ਸਿੱਖਾਂ ਦੇ ਨਾਲ ਖਾਸ ਕਰਕੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਸਰਕਾਰਾਂ ਧੱਕਾ ਕਰਦੀਆਂ, ਕਿਉਂਕਿ ਬੰਦੀ ਸਿੱਖਾਂ ਨੂੰ ਜਿਹੜੇ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਆ, ਉਸ ਤੋਂ ਬਾਅਦ ਵਿੱਚ ਵੀ ਛੱਡਣ ਤੋਂ ਇਹਨਾਂ ਨੂੰ ਡਰ ਲੱਗਦਾ। ਪਰ ਜਿੱਥੇ ਗੱਲ ਆਉਂਦੀ ਹੈ ਉਹ ਝੂਠੇ ਸੌਦੇ ਵਾਲੇ ਦੀ, Ram Rahim ਦੀ, ਉਹਨੂੰ ਬਾਰ-ਬਾਰ ਪੈਰੋਲ ਤੇ ਬਾਹਰ ਭੇਜ ਕੇ ਤੇ ਜਾਂ ਸਿੱਖਾਂ ਨੂੰ ਕਹਿ ਲਓ ਜਾਂ ਘੱਟ ਗਿਣਤੀ ਹੋਰ ਧਰਮੀ ਲੋਕ ਜਿਹੜੇ ਨੇ, ਉਹ ਹਿੰਦੂਆਂ ਵਿੱਚ ਵੀ, ਮੁਸਲਮਾਨਾਂ ਵਿੱਚ ਵੀ, ਵੱਖ-ਵੱਖ ਵਰਗਾਂ ਦੇ ਸੱਚੇ ਸੁੱਚੇ ਲੋਕ ਜਿਹੜੇ ਹੈਗੇ ਉਹਨਾਂ ਨੂੰ ਚਿੜਾਇਆ ਜਾਂਦਾ, ਜਦੋਂ ਕਿ ਉਹਦਾ ਸਾਰਿਆਂ ਨੂੰ ਪਤਾ ਕਿ ਉਹਨੇ ਕੀ ਕੁਛ ਕੀਤਾ। ਤੇ ਪਰ ਗੁਰੂ ਕੇ ਸਿੱਖ ਜਿਹੜੇ ਨੇ, ਜਿਹੜੀ ਕੌਮ ਸਰਬੱਤ ਦਾ ਭਲਾ ਮੰਗਦੀ ਆ, ਉਹਦੇ ਨਾਲ ਧਰੋਹ ਕੀਤਾ ਜਾਂਦਾ, ਉਹਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਤੇ ਇਹੋ ਜਿਹੇ ਜਿਹੜੇ ਆ ਉਹਨਾਂ ਨੂੰ ਬਾਰ-ਬਾਰ ਜਿਹੜਾ ਬਾਹਰ ਕੱਢਿਆ ਜਾਂਦਾ। ਇਹਨੂੰ ਸਰਕਾਰ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਆਪ ਹੀ ਸਾਰਾ ਮਾਹੌਲ ਜਿਹੜਾ ਵਿਗਾੜਦੇ ਨੇ। ਇਸ ਕਰਕੇ ਸਾਰਿਆਂ ਦੇ ਨਾਲ ਬਰਾਬਰਤਾ ਹੋਣੀ ਚਾਹੀਦੀ ਆ ਤੇ ਬੰਦੀ ਸਿੱਖ ਵੀ ਜਿਹੜੇ ਆ, ਗੁਰੂ ਕੇ ਸਿੱਖ ਵੀ ਜਿਹੜੇ, ਉਹਨਾਂ ਨੂੰ ਰਿਹਾ ਕਰਕੇ ਤਾਂ ਕਿ ਉਹ ਵੀ ਆਪਣੇ ਪਰਿਵਾਰਾਂ ਵਿੱਚ ਆਉਣ। ਹੋਰ ਇਸ ਤੋਂ ਵੱਧ ਜਿਹੜੀ ਆ ਗੁਲਾਮੀ ਦਾ ਅਹਿਸਾਸ ਕੀ ਕਰਵਾਇਆ ਜਾ ਸਕਦਾ।